ਲੇਕਿਨ ਆ ਜਿਹੜਾ ਪਿਛਲੇ 2 ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫੇਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀਆਂ ਦੀ ਪਾਰਟੀ ਹਾਂ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਅੱਜ 1000 ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ ਯਾਰ, Z+ security ਆ। ਇੱਥੋਂ ਪੰਜਾਬ ਦੀ Z+ security Raghav ਚੱਢੇ ਨੂੰ ਦਿੱਤੀ ਆ, ਅਰਵਿੰਦ ਕੇਜਰੀਵਾਲ ਨੂੰ ਦਿੱਤੀ ਆ। ਕਿਸੇ ਵੋਲੰਟੀਅਰ ਨੂੰ ਕਦੀ ਪੁੱਛਿਆ ਕਿ ਸਰਕਾਰੀ ਨੌਕਰੀ ਦੇਣ ਲੱਗੇ ਆ ਜਾਂ ਅਸੀਂ ਰਾਜ ਸਭਾ ਦੇ ਮੈਂਬਰ ਬਣਾਉਣ ਲੱਗੇ ਆ ਜਾਂ ਅਸੀਂ ਕੋਈ ਲੋਕ ਸਭਾ ਤੇ ਟਿਕਟਸ ਦੇਣ ਲੱਗੇ ਆ? ਆ ਹੋਇਆ ਕੀ ਆ? 8 ਰਾਜ ਸਭਾ ਦੇ ਮੈਂਬਰ ਬਣਾਏ, ਲਵਲੀ ਯੂਨੀਵਰਸਿਟੀ 25,000 ਕਰੋੜ ਰੁਪਏ ਦਾ ਮਾਲਕ ਹੈ, ਉਹ ਆਮ ਆਦਮੀ ਹੈ ਕਿਤੇ? ਉਹਨੂੰ ਰਾਜ ਸਭਾ ਦੀ ਸੀਟ ਦੇ ਦਿੱਤੀ। ਇਹਦਾ ਮਤਲਬ ਤੁਸੀਂ ਵੋਲੰਟੀਅਰਸ ਨੂੰ ਸਿਰਫ ਬਸਤੇ ਚੱਕਣ ਵਾਸਤੇ ਰੱਖਿਆ, ਕੁੱਟ ਖਾਣ ਲਈ ਰੱਖਿਆ ਹੋਇਆ, ਗਾਲਾਂ ਕੱਢਣ ਲਈ ਰੱਖਿਆ ਹੋਇਆ। ਭਗਵੰਤ ਕਹਿੰਦਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ, ਕਿੱਦਾਂ ਹੋ ਸਕਦੀ ਹੈ? ਆਹ ਜਿਹਨੇ ਟਿਕਟਾਂ ਦਿੱਤੀਆਂ ਨੇ, 13 ਟਿਕਟਾਂ, ਕਹਿੰਦੇ 13-0, how is it possible? 13 ਬੰਦੇ ਹੈ ਨਹੀਂ ਤੁਹਾਡੇ ਕੋਲ, ਤਿੰਨ ਤਾਂ ਤੁਸੀਂ ਤਿੱਤਰੀਆਂ ਲੈ ਕੇ ਆਏ ਹੋ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਵੈਸੇ ਤਾਂ ਕਾਂਗਰਸ ਦੇ ਵੱਡੇ ਲੀਡਰ ਸੁਖਪਾਲ ਖਹਿਰਾ ਹਰ ਮੁੱਦੇ ਤੇ ਵਿਰੋਧੀਆਂ ਨੂੰ ਘੇਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪਰ ਅੱਜ ਸੰਗਰੂਰ ਪਹੁੰਚ ਕੇ ਸੁਖਪਾਲ ਖਹਿਰਾ ਦੇ ਵੱਲੋਂ ਜਿੱਥੇ ਆਮ ਆਦਮੀ ਪਾਰਟੀ ਤੇ ਤੰਜ ਕੱਸੇ ਗਏ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ ਵੱਡੀ ਅਪੀਲ ਕੀਤੀ ਗਈ ਤੇ ਕਿਹਾ ਗਿਆ ਕਿ ਤੁਸੀਂ ਸਾਡਾ ਸਾਥ ਦਿਓ ਤੇ ਮੈਂ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਨੂੰ ਨੌਕਰੀ ਨਹੀਂ ਲੈਣ ਦੇਵਾਂਗਾ। ਇਸੇ ਦੇ ਨਾਲ ਹੋਰ ਕਿਹੜੀਆਂ ਵੱਡੀਆਂ ਗੱਲਾਂ ਆਮ ਆਦਮੀ ਪਾਰਟੀ ਬਾਰੇ ਸੁਖਪਾਲ ਖਹਿਰਾ ਦੇ ਵੱਲੋਂ ਆਖੀਆਂ ਗਈਆਂ ਨੇ, ਆਓ ਸੁਣਦੇ ਹਾਂ।
ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ ਵਾ। ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਕਿਹੜੀਆਂ ਗੱਲਾਂ ਚੱਲੀਆਂ ਸੀਗੀਆਂ ਔਰ ਕਿਹੜੇ ਬੰਦੇ ਨਾਲ ਜੁੜੇ ਸੀਗੇ, ਯੋਗਿੰਦਰ ਯਾਦਵ ਵਰਗੇ ਆਦਮੀ, ਪ੍ਰਸ਼ਾਂਤ ਭੂਸ਼ਣ ਵਰਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ 5-5 ਕਰੋੜ ਰੁਪਇਆ ਉਹਨਾਂ ਦੇ ਬੈਂਕ ਅਕਾਊਂਟ 'ਚ ਪਾਇਆ। Kumar Vishwas, one of the good artist of India, ਔਰ ਉਹਦੇ ਨਾਲ ਡਾਊਨ ਦ ਲਾਈਨ ਬਹੁਤ ਸਾਰੇ ਆਸ਼ੂਤੋਸ਼ ਵਰਗੇ ਪੱਤਰਕਾਰ, ਤੁਹਾਡੇ ਵਰਗੇ, ਜਿਹੜੇ ਆਪਣਾ ਕੰਮ ਛੱਡ ਕੇ ਪਤਾ ਨਹੀਂ ਅਮਰੀਕਾ, ਕੈਨੇਡਾ ਤੋਂ ਕਿੰਨੇ ਮਲਟੀਨੈਸ਼ਨਲਸ ਲੱਖਾਂ ਦੇ ਕਰੋੜਾਂ ਰੁਪਏ ਦੇ ਪੈਕੇਜਸ ਛੱਡ ਕੇ ਇੱਥੇ ਆਮ ਆਦਮੀ ਚ ਆਏ ਕਿ ਸ਼ਾਇਦ ਵਾਕਈ ਹੀ ਇਨਕਲਾਬ ਆਵੇਗਾ। ਲੇਕਿਨ ਆ ਜਿਹੜਾ ਪਿਛਲੇ 2 ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫੇਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਅਗਲੇ 20 ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਲੋਕਾਂ ਨੇ ਯਕੀਨ ਨਹੀਂ ਕਰਨਾ, ਕੋਈ ਇਹਨਾਂ ਯਕੀਨ ਤੋੜਿਆ ਵਾ। ਔਰ ਜੋ ਯਕੀਨ ਤੋੜਿਆ, ਬੇਸਿਕ ਦੋ ਤਿੰਨ ਜਿਹੜੇ ਮੁੱਢਲੀਆਂ ਗੱਲਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀਆਂ ਦੀ ਪਾਰਟੀ ਆ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਲੇਕਿਨ ਕੀ ਹੁਣ ਦੇਖ ਰਹੇ ਆਪਾਂ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਰਜਵਾੜੇ ਸ਼ਾਹੀ। ਚਲੋ ਅਮਰਿੰਦਰ ਸਿੰਘ ਇੱਕ ਰਜਵਾੜਾ ਸੀ, ਉਹ ਤਾਂ ਕਹਿ ਕੇ ਕਰਦਾ ਸੀਗਾ, ਲੇਕਿਨ ਭਗਵੰਤ ਮਾਨ ਨੇ ਤਾਂ ਉਹਦਾ ਰਿਕਾਰਡ ਤੋੜਿਆ ਵਾ। ਅੱਜ 1000 ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ ਯਾਰ, Z+ security ਆ। ਇੱਥੋਂ ਪੰਜਾਬ ਦੀ Z+ security Raghav ਚੱਢੇ ਨੂੰ ਦਿੱਤੀ ਆ, ਅਰਵਿੰਦ ਕੇਜਰੀਵਾਲ ਨੂੰ ਦਿੱਤੀ ਆ। ਔਰ ਦੂਸਰਾ ਜਿਹੜਾ ਕਹਿੰਦੇ ਸੀ ਜੀ ਕਿ ਅਸੀਂ ਇੱਕ ਸਵਰਾਜ ਦਾ ਮਾਡਲ ਲੈ ਕੇ ਆਵਾਂਗੇ ਕਿ ਅਸੀਂ ਜੋ ਵੀ ਕਰਾਂਗੇ ਆਪਣੇ ਵੋਲੰਟੀਅਰਸ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਿਸੇ ਬਰਨਾਲੇ ਜ਼ਿਲ੍ਹੇ ਦੇ ਕਿਸੇ ਵੋਲੰਟੀਅਰ ਨੂੰ ਕਦੀ ਪੁੱਛਿਆ ਕਿ ਸਰਕਾਰੀ ਨੌਕਰੀ ਦੇਣ ਲੱਗੇ ਆ, ਜਾਂ ਅਸੀਂ ਰਾਜ ਸਭਾ ਦੇ ਮੈਂਬਰ ਬਣਾਉਣ ਲੱਗੇ ਆ, ਜਾਂ ਅਸੀਂ ਕੋਈ ਲੋਕ ਸਭਾ ਤੇ ਟਿਕਟਸ ਦੇਣ ਲੱਗੇ ਆ? ਆ ਹੋਇਆ ਕੀ ਆ? 8 ਰਾਜ ਸਭਾ ਦੇ ਮੈਂਬਰ ਬਣਾਏ। ਲਵਲੀ ਯੂਨੀਵਰਸਿਟੀ 25,000 ਕਰੋੜ ਰੁਪਏ ਦਾ ਮਾਲਕ ਹੈ, ਉਹ ਆਮ ਆਦਮੀ ਹੈ ਕਿਤੇ? ਉਹਨੂੰ ਰਾਜ ਸਭਾ ਦੀ ਸੀਟ ਦੇ ਦਿੱਤੀ। ਇੱਕ ਸਨੀ ਅਰੋੜਾ ਕੋਈ ਬਿਲਡਰ ਹੈਗਾ, ਦਿੱਲੀ ਰਹਿੰਦਾ, ਬੜਾ ਅਮੀਰ ਆਦਮੀ ਹੋਣਾ ਵਾ, ਉਹਨੂੰ ਟਿਕਟ ਦਿੱਤੀ ਜੀ, ਉਹਨੂੰ ਰਾਜ ਸਭਾ ਦਿੱਤੀ ਆ। ਦੋ ਤਿੰਨ ਗੈਰ ਪੰਜਾਬੀਆਂ ਨੂੰ ਦਿੱਤੀ। ਇਹ ਵਿਚਾਰੇ ਜਿੱਥੇ ਸੀਗੇ, ਇਹਦਾ ਮਤਲਬ ਤੁਸੀਂ ਵੋਲੰਟੀਅਰਸ ਨੂੰ ਸਿਰਫ ਬਸਤੇ ਚੱਕਣ ਵਾਸਤੇ ਰੱਖਿਆ, ਕੁੱਟ ਖਾਣ ਲਈ ਰੱਖਿਆ ਹੋਇਆ, ਗਾਲਾਂ ਕੱਢਣ ਲਈ ਰੱਖਿਆ ਹੋਇਆ। ਆ ਇਹਨਾਂ ਦਾ ਹਸ਼ਰ ਹੈਗਾ। ਔਰ ਉਸ ਤੋਂ ਬਾਅਦ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਆਈਆਂ ਪੰਜਾਬ, ਦੇਖੋ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਈ, ਦਿੱਲੀੋਂ ਲਿਆ ਕੇ ਲਾਈ। ਜਿਹੜਾ ਤੁਹਾਡਾ ਰੇਰਾ ਦਾ ਚੇਅਰਮੈਨ ਲਾਇਆ ਔਰ ਮੈਂਬਰਸ ਲਾਏ ਨੇ ਸਾਰੇ, ਉਹ ਸਾਰੇ ਜਿਹੜੀ ਸਾਡੀ ਰੀਅਲ ਏਸਟੇਟ ਦੀ ਅਥਾਰਟੀ ਹੈ, ਉਹ ਸਾਰੇ ਗੈਰ ਪੰਜਾਬੀ ਲਾਏ ਨੇ, ਦਿੱਲੀੋਂ ਲਿਆ ਕੇ ਲਾਏ ਨੇ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਸਾਡੇ ਕੋਲ ਨਾ ਇੱਕ ਬੜਾ ਐਮੀਨੈਂਟ ਨਿਊਕਲੀਅਰ ਮੈਡੀਸਨ ਦਾ ਸਾਇੰਟਿਸਟ ਆ ਪ੍ਰੋਫੈਸਰ ਬਲਜਿੰਦਰ ਸਿੰਘ, ਪੀਜੀਆਈ 'ਚ ਕੰਮ ਕਰਦੇ ਨੇ। He was ignored. ਉਹਦੇ ਪੈਨਲ ਦਾ ਨਾਮ ਸੀ, ਉਹਦੇ ਚ ਇੱਕ ਪਟਿਆਲੇ ਤੋਂ ਡਾਕਟਰ ਸੀ, ਸਾਰੇ ਬਹੁਤ ਅੱਛੇ ਰਜਿੰਦਰਾ ਹਸਪੀਟਲ ਦੇ ਹੋਣਗੇ। ਸਾਰਿਆਂ ਨੂੰ ਛੱਡ ਕੇ ਬਾਹਰੋਂ ਦਿੱਲੀੋਂ ਲਿਆ ਕੇ ਉੱਥੇ ਲਾਤਾ ਵਾ। ਜਿੰਨੀਆਂ ਨੌਕਰੀਆਂ ਨਿਕਲ ਰਹੀਆਂ ਨੇ, ਚਾਹੇ ਪੀਐਸਪੀਸੀਐਲ ਦੀਆਂ, ਚਾਹੇ ਉਹ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਨੇ, ਜੇ ਚਾਹੇ ਉਹ ਪਟਵਾਰੀਆਂ ਦੀਆਂ ਨੇ, ਸਾਰੀਆਂ ਹਰਿਆਣੇ ਤੇ ਰਾਜਸਥਾਨ ਵਾਲੇ ਲਈ ਜਾਂਦੇ ਨੇ, ਕਿਉਂਕਿ ਉਹਦੇ 'ਚ ਕੋਈ ਡੋਮਿਸਾਈਲ ਦੀ ਇਹਨਾਂ ਨੇ ਕੰਡੀਸ਼ਨ ਹੀ ਨਹੀਂ ਰੱਖੀ ਹੋਈ। ਔਰ ਮੀਤ ਹੇਅਰ ਉੱਥੇ ਪਾਰਲੀਮੈਂਟ, ਵਿਧਾਨ ਸਭਾ ਝੂਠ ਬੋਲ ਰਿਹਾ ਕਿ ਜੀ ਅਨਪੜ੍ਹ ਆ ਜਿਹੜੇ ਲੋਕੀ ਕਹਿੰਦੇ ਜੀ ਸਰਕਾਰੀ ਨੌਕਰੀਆਂ ਅਸੀਂ ਕਿੱਦਾਂ ਰੋਕ ਦਈਏ ਜੀ, ਅਸੀਂ ਤਾਂ ਇੱਕ ਦੇਸ਼ 'ਚ ਰਹਿੰਦੇ ਹਾਂ। ਉਹਨੂੰ ਕਿਹਾ ਹਿਮਾਚਲ ਪ੍ਰਦੇਸ਼ ਮੈਨੂੰ ਨੌਕਰੀ ਲੈ ਕੇ ਦੱਸੇ, ਜਿੱਥੇ ਲਾਅ ਬਣਿਆ ਕਿ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਉੱਥੇ ਨੌਕਰੀ ਲੈ ਸਕਦਾ। There is a law not only in Himachal, there is a law in Rajasthan, there is a law in Prime Minister's state Gujarat, ਔਰ ਹੁਣ ਉੱਤਰਾਖੰਡ ਨੇ ਲਾਅ ਬਣਾਇਆ। ਮੇਰਾ ਬਿੱਲ ਪਿਆ ਉਹਦੇ ਕੋਲ ਪੈਂਡਿੰਗ ਕੁਲਤਾਰ ਇਸ ਮੁਤੱਲਕ ਕਿ ਤੁਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਲਾਅ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ, ਸਾਡੇ ਵੱਲੋਂ ਗੈਰ ਪੰਜਾਬੀ ਆਉਣ ਜੀ ਸਦਕੇ, ਪੈਸੇ ਕਮਾਉਣ, ਕਮਾਈ ਕਰਨ, ਘਰ ਪਾਲਣ, ਨੋ ਵਰੀਜ਼ ਐਟ ਆਲ, ਲੇਕਿਨ ਉਹਨਾਂ ਨੂੰ ਇੱਥੇ ਪੱਕੇ ਬਸ਼ਿੰਦੇ, ਜ਼ਮੀਨ ਦੇ ਮਾਲਕ, ਵੋਟਰ ਬਣਾਉਣਾ, ਨੌਕਰੀਆਂ ਦੇਣੀਆਂ ਸਰਕਾਰੀਆਂ। ਇਹਦਾ ਮਤਲਬ ਸਾਡੇ ਬੱਚੇ ਫਿਰ ਵਿਦੇਸ਼ਾਂ ਤੋਂ ਜਾਣ ਤੋਂ ਕਿਉਂ ਹਟਣਗੇ? ਜਿਹੜਾ ਭਗਵੰਤ ਕਹਿੰਦਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ, ਕਿੱਦਾਂ ਹੋ ਸਕਦੀ ਹੈ? ਆਹ ਜਿਹਨੇ ਟਿਕਟਾਂ ਦਿੱਤੀਆਂ ਨੇ, 13 ਟਿਕਟਾਂ, ਕਹਿੰਦੇ 13-0, how is it possible? 13 ਬੰਦੇ ਹੈ ਨਹੀਂ ਤੁਹਾਡੇ ਕੋਲ। ਤਿੰਨ ਤਾਂ ਤੁਸੀਂ ਤਿੱਤਰੀਆਂ ਲੈ ਕੇ ਆਏ ਹੋ, ਇੱਕ ਰਿੰਕੂ ਲੈ ਕੇ ਆਏ ਹੋ ਪੱਟ ਕੇ ਅਕਾਲੀਆਂ ਦਾ, ਇੱਕ ਜੀਪੀ ਲੈ ਕੇ ਗਏ ਹੋ ਕਾਂਗਰਸ ਦਾ ਪੱਟ ਕੇ ਫਤਿਹਗੜ੍ਹ ਸਾਹਿਬ ਤੋਂ, ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ। ਤੁਹਾਡੇ ਬੰਦੇ ਹੈ ਨਹੀਂਗੇ।
ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ 75 ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਆਮ ਆਦਮੀ? ਮੇਰੀ ਤੁਹਾਡੇ ਜ਼ਰੀਏ ਆਮ ਆਦਮੀ ਦੇ ਵਲੰਟੀਅਰਸ ਨੂੰ ਸਪੈਸ਼ਲ ਅਪੀਲ ਹੈ ਕਿ ਤੁਸੀਂ ਬਹੁਤ ਹੰਢਾ ਲਿਆ ਇਹਨਾਂ ਦਾ ਸੰਤਾਪ, ਆਓ ਸਾਡਾ ਸਾਥ ਦਿਓ। ਮੈਂ ਬੈਠਾ ਇੱਥੇ, ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਮੈਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਜਾਇਜ਼ ਨੌਕਰੀ ਨਹੀਂ ਲੈਣ ਦਊਂਗਾ। ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਹੋਣ ਦਊਂਗਾ। ਮੈਂ ਜਿੰਦ ਜਾਨ ਲਾ ਦੂੰਗਾ ਕਿ ਸੰਗਰੂਰ ਦਾ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਦੁਕਾਨਦਾਰ ਦੇ, ਵਪਾਰੀ ਦੇ, ਉਹਦੀ ਆਪਾਂ ਹਿਫਾਜ਼ਤ ਕਰਨੀ। ਕਿੱਥੇ ਗਿਆ ਕਹਿੰਦੇ ਸੀ ਜੀ ਇੰਸਪੈਕਟਰ ਰਾਜ ਖਤਮ ਕਰਨਾ? ਜਿੰਨੀ ਕਰਪਸ਼ਨ ਹੁਣ ਹੋਈ ਹੋਈ ਪੰਜਾਬ ਦੇ ਵਿੱਚ, ਤੌਬਾ ਮੇਰੀ। ਔਰ ਜਿੰਨਾ ਮਾਫੀਆ, ਚਾਹੇ ਮਾਈਨਿੰਗ ਆ, ਚਾਹੇ ਉਹ ਸ਼ਰਾਬ ਮਾਫੀਆ, 25 ਬੰਦੇ ਮਰ ਗਏ ਗੁੱਜਰਾਂ ਤੇ ਰਵਿਦਾਸਪੁਰੇ ਵਿੱਚ। ਇਹ ਕੀ ਦਰਸਾਉਂਦਾ? That there is a parallel mafia working in Punjab. ਇਦਾਂ ਹੀ ਉਹ ਸਾਡਾ ਕੇਬਲ ਨੈਟਵਰਕ ਦੇ ਉੱਤੇ ਕਬਜ਼ਾ ਕਰ ਰਿਹਾ ਪਠਾਨ ਮਾਜਰਾ। ਆ ਰੀਅਲ ਐਸਟੇਟ ਮਾਫੀਆ, ਸਰਬਜੀਤ ਕੌਰ ਮਾਣੂਕੇ ਤੁਹਾਡੇ ਲਾਗੇ ਐਮਪੀ ਐਮਐਲਏ ਬਣੀ ਹੋਈ ਹੈ, ਐਨਆਰਆਈ ਦੀ ਕੋਠੀ ਤੇ ਕਬਜ਼ਾ। ਹੋਰ ਮਾਫੀਆ ਕਿੱਦਾਂ ਦਾ ਹੁੰਦਾ ਵਾ? 60-70 ਹਜ਼ਾਰ ਕਰੋੜ ਦਾ ਕਰਜ਼ਾ ਐਡ ਕਰ ਦਿੱਤਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਹੈ। ਖੰਭਿਆਂ ਦੀ ਸਰਕਾਰ ਹੈ, ਹਰ ਖੰਭਾ ਭਰਿਆ ਹੋਇਆ ਪੰਜਾਬ ਦੇ ਵਿੱਚ ਸਵਾਏ ਪਬਲਿਸਿਟੀ ਤੋਂ।
ਤਾਂ ਸੁਖਪਾਲ ਖਹਿਰਾ ਦੇ ਵੱਲੋਂ ਜੋ ਅੱਜ ਆਮ ਆਦਮੀ ਪਾਰਟੀ ਤੇ ਵੱਡੇ ਬਿਆਨ ਦਿੱਤੇ ਗਏ ਨੇ, ਇਸ ਦਾ ਜਵਾਬ ਆਖਿਰਕਾਰ ਆਮ ਆਦਮੀ ਪਾਰਟੀ ਦੇ ਵੱਲੋਂ ਕਿਹੜਾ ਲੀਡਰ ਦੇਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਇਸ ਬਿਆਨ ਤੋਂ ਬਾਅਦ ਸਿਆਸਤ ਜ਼ਰੂਰ ਭਖ ਸਕਦੀ ਹੈ।